ਉਹ ਅੰਗਰੇਜ਼ਾਂ ਦੇ ਟਾਈਮ ਤੇ ਚੱਲਣ ਡਿਆ।
ਇਹ ਮਤਲਬ ਇਹ ਜਿਹੜਾ ਪਿੰਡ ਵਸਾਇਆ ਆ, ਇਹ ਅੰਗਰੇਜ਼ਾਂ ਨੇ ਵਸਾਇਆ ਹੋਇਆ।
ਹਾਂ ਹਾਂ, ਅੰਗਰੇਜ਼ਾਂ ਨੇ ਆ ਸਾਰਾ ਨਹਿਰਾਂ ਨੂਰਾਂ ਸਭ ਕੁਝ ਅੰਗਰੇਜ਼ਾਂ ਦੇ ਏਰੀਏ 'ਚ ਬਣਿਆ ਦਾ।
ਹਾਂਜੀ, ਅੰਗਰੇਜ਼ਾਂ ਨੇ ਸਾਰੇ। ਆ ਜਿਹੜੇ ਕੋਠੀਆਂ ਰੈਸਟ ਹਾਊਸ ਹੈ।
ਕਿਹੜਾ ਸੂਆ ਹੈ ਜੀ?
ਖੂਨੀ ਸੂਆ।
ਖੂਨੀ ਸੂਆ ਕਿਉਂ ਕਹਿੰਦੇ ਆ?
ਇਹਦਾ ਸਿਸਟਮ ਇਦਾਂ ਵਾ ਕਿ ਜਦੋਂ ਇੱਥੇ ਬੰਦਾ ਆ ਗਿਆ ਤੇ ਇਹਨੇ ਥੱਲੇ ਲੈ ਜਾਣਾ ਖਿੱਚ ਕੇ, ਬਸ ਕੱਢਣਾ ਹੀ ਉਦੋਂ ਆ ਜਦੋਂ ਬੰਦਾ ਹੀ ਬਸ ਬੰਦ ਹੋ ਗਿਆ।
ਅੱਛਾ ਜੀ,
ਹੁਣ ਨਹੀਂ ਮਰਦਾ,
ਇਹ ਇੱਥੋਂ ਇੱਥੋਂ ਖਿੱਚ ਕੇ ਖੜਦਾ ਸੀਗਾ ਵਾਪਸ।
ਮਤਲਬ ਸਾਲ ਬਾਅਦ
ਹੂੰ
ਹੁਣ ਨਹੀਂ ਗਿਆ।
ਇਹ ਕੀ ਨੂੰ
ਕੋਈ ਅੱਜ ਤੱਕ ਕੋਈ ਪ- ਪਤਾ ਲੱਗ ਹੀ ਨਹੀਂ ਸਕਿਆ ਜੀ।
ਕੁਝ ਜਿਹੜਾ ਹੁਣ ਚੱਲ ਜਾਂਦਾ ਉਹਦੇ ਮਾਰ ਕੇ ਬਾਹਰ ਆਉਂਦਾ ਵਾ, ਥੱਲੇ ਕਿ ਸੋਫੀ ਤੇ ਬੰਦਾ ਗਿਆ ਨਹੀਂ ਹੈਗਾ ਇਹਦੇ 'ਚ, ਤੇ ਕੋਈ ਪਤਾ ਕਿਹਨੂੰ ਲੱਗਣਾ।
ਪਾਣੀ ਤਾਂ ਸਾਰਾ ਇੰਨਾ ਨਾ ਵਿੱਚ ਹੁਣ ਤੇ
ਇਹ
ਹਾਂ,
ਹੁਣ ਤੇ ਜਾ ਕੇ
ਲੈ ਗਿਆ ਵਾਪਸ, ਉਹ ਮਰ ਕੇ ਬਾਹਰ ਆਇਆ,
ਮਰ ਕੇ ਬਾਹਰ ਆਇਆ। ਠੀਕ ਆ
ਗਾੜੀ
ਉਹ ਜਿੰਦਾ ਨਹੀਂ ਬਾਹਰ ਆਇਆ।
ਭਾਜੀ।
ਜਾ ਕੇ ਨਹਾਉਂਦੇ ਲੋਕ।
ਕਿੰਨੇ ਤਰੀਕੇ ਨਾਲ ਬਣਾਈ ਆ, ਵੇਖੋ ਕਿੱਡੀ ਕਿੱਡੀ ਚੌੜੀ ਕੰਧ ਆ।
ਹੂੰ,
ਉਹ ਪੈਸਾ ਲਾਉਂਦੇ ਸੀ, ਪੈਸਾ ਖਾਂਦੇ ਨਹੀਂ।
ਸਹੀ ਗੱਲ ਆ ਭਾਜੀ।
ਉਹ ਇੱਥੇ ਇਹ ਵੀ ਗੱਲ ਆ ਵੀ ਅਹ, ਕਿਸੇ ਚੀਜ਼ 'ਚ ਨਾ ਹੇਰਾਫੇਰੀ ਨਹੀਂ ਕਰਦੇ, ਮਿਲਾਵਟ ਨਹੀਂ ਕਰਦੇ। ਕੁਝ ਚੜਿਆ ਵੀ ਹੋਊਗਾ, ਬਾਕੀ ਤੁਹਾਨੂੰ ਪਤਾ ਜੇ ਆ ਗਾਡਰ ਜਿਹੜਾ ਜੇ ਇਹ ਕਿੱਥੋਂ ਬੰਦਾ ਅਮਲੀ ਬੰਦਾ ਕਿੱਥੋਂ ਲਾ ਲੂਗਾ ਜੀ।
ਨਹੀਂ ਲਾ ਸਕਦਾ ਭਾਜੀ। ਦੋਸਤੋ ਦੇਖ ਲਓ ਕਿੱਦਾਂ ਖੰਡਰ ਬਣੀ ਪਈ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਦੋਸਤੋ ਅੱਜ ਅਸੀਂ ਬਟਾਲੇ ਦੇ ਵਿੱਚ ਜਾ ਰਹੇ ਹਾਂ। ਬਟਾਲੇ ਦੇ ਵਿੱਚ ਪਿੰਡ ਅਲੀਵਾਲ ਵਾ। ਸੁਣਨ ਵਾਸਤੇ ਇਹ ਮਿਲਿਆ ਕਿ ਉੱਥੇ ਅੰਗਰੇਜ਼ਾਂ ਦੇ ਟਾਈਮ ਦਾ ਖੂਹ, ਪੁਰਾਣੀਆਂ ਚੱਕੀਆਂ ਘਰਾਟ ਵਾਲੀਆਂ ਚੱਲਦੀਆਂ ਆ ਹਜੇ ਤੱਕ ਵੀ, ਕੁਛ ਕੁ ਬੰਦ ਹੋ ਗਈਆਂ ਆ। ਪੁਰਾਣੇ ਸਮੇਂ ਦੇ ਕਹਿੰਦੇ ਉੱਥੋਂ ਆਟਾ ਪੀਹ ਕੇ ਅੰਮ੍ਰਿਤਸਰ ਜਾਂਦਾ ਹੁੰਦਾ ਸੀ, ਲਾਹੌਰ ਜਾਂਦਾ ਹੁੰਦਾ ਸੀ। ਬਹੁਤ ਤਕੜਾ ਸਿਸਟਮ ਲੱਗਾ ਹੋਇਆ ਆ ਤੇ ਚੱਲਦੇ ਆ ਉੱਥੇ। ਬਹੁਤ ਵਧੀਆ ਏਰੀਆ ਆ, ਸ਼ਾਂਤਮਈ ਏਰੀਆ ਆ, ਥੋੜਾ ਜੰਗਲ ਵੀ ਆ। ਤੇ ਹੁਣ ਇਹ ਵੀ ਕਹਿੰਦੇ ਉਹ ਚੀਜ਼ਾਂ ਖੰਡਰ ਵੀ ਬਣ ਚੁੱਕੀਆਂ ਆ। ਕੀ ਸੱਚਾਈ ਆ ਕੀ ਉਸ ਵਿੱਚ ਅਸੀਂ ਜਾ ਕੇ ਦੱਸ ਸਕਦੇ, ਜੇ ਕੋਈ ਬੰਦਾ ਮਿਲਿਆ ਗੱਲਬਾਤ ਜ਼ਰੂਰ ਕਰਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਚਲੋ ਦੋਸਤੋ ਚੱਲਦੇ ਹਾਂ ਅੱਗੇ। ਲੋ ਦੋਸਤੋ, ਇਹ ਰਸਤਾ ਹੈ ਜਾਣ ਵਾਲਾ ਜਿਹੜਾ ਅੱਗੇ ਜਾਂਦਾ ਆ, ਤੇ ਅੱਗੇ ਜਾ ਕੇ ਦੇਖਦੇ ਹਾਂ ਕਿ ਕਿੱਥੇ ਚੱਕੀਆਂ ਆ। ਸ਼ਾਇਦ ਇਹਨਾਂ ਲਿੰਕ ਹੋਣਗੀਆਂ। ਇਹ ਵੀ ਪੁਰਾਣੇ ਸਮੇਂ ਦੇ ਘਰਾਟ ਵਾ, ਇਦਾਂ ਪਾਣੀ ਨਾਲ ਇਹ ਵੀ ਚੱਲਦੇ ਹੁੰਦੇ ਸੀਗੇ। ਹਾਂ, ਕਿਆ ਬਾਤ ਹੈ, ਜੰਗਲੀ ਜਿਹਾ ਏਰੀਆ ਆ ਸਾਰਾ।
ਪੰਜ ਨੇ ਨੌ ਘਰਾਟੇ ਨੇ
ਅੱਛਾ ਜੀ, ਇਹ ਅੰਗਰੇਜ਼ਾਂ ਦੇ ਟਾਈਮ ਦੇ ਆ ਜੀ?
ਅੰਗਰੇਜ਼ਾਂ ਨੇ, ਉਹਨੇ ਬਣਾਏ ਨੇ ਸਭ ਕੁਝ।
ਅੰਗਰੇਜ਼ਾਂ ਦੇ ਟਾਈਮ ਤੇ, ਅੰਗਰੇਜ਼ਾਂ ਸਭ ਅੰਗਰੇਜ਼ਾਂ ਦੇ
ਅੱਛਾ ਜੀ,
ਇਹ ਤੇ ਇਹ ਤੇ ਪੰਜਾਬੀਆਂ ਨੇ ਬਣਾਏ, ਉਹ ਅੰਗਰੇਜ਼ਾਂ ਨੇ ਬਣਾਏ ਆ ਵੀ ਸਾਰੇ ਅੰਗਰੇਜ਼ਾਂ ਨੇ ਵੀ ਸਭ ਕੁਝ ਅੰਗਰੇਜ਼ਾਂ ਨੇ
ਟਾਈਮ ਤੇ ਆ ਸਾਰਾ ਸਿਸਟਮ ਸਾਰਾ ਅੰਗਰੇਜ਼ਾਂ ਦੇ ਟਾਈਮ ਤੇ ਹੀ ਚੱਲਣ ਡਿਆ ਅਜੇ।
ਅੱਛਾ
ਬਣਾਏ ਨੇ।
ਹਜੇ ਗਾੜੀ ਕਿਸੇ ਨੇ ਨਹੀਂ ਇੱਥੋਂ ਦਾ ਚੱਕਰ ਕਿਸੇ ਨੇ ਨਹੀਂ ਕੀਤਾ ਹੈਗਾ ਗਾੜੀ,
ਹਾਂ, ਇਹ ਵੀ ਅੰਗਰੇਜ਼ਾਂ ਨੇ
ਅੱਛਾ ਜੀ,
ਇਹ ਸਭ ਕੁਝ ਅੰਗਰੇਜ਼ਾਂ ਦੇ ਟਾਈਮ ਤੇ ਚੱਲਣ ਡਿਆ।
ਬਣਾਏ।
ਇਹ ਮਤਲਬ ਇਹ ਜਿਹੜਾ ਪਿੰਡ ਵਸਾਇਆ ਆ, ਇਹ ਅੰਗਰੇਜ਼ਾਂ ਨੇ ਵਸਾਇਆ ਹੋਇਆ।
ਹਾਂ ਹਾਂ, ਅੰਗਰੇਜ਼ਾਂ ਨੇ ਆ ਸਾਰਾ ਨਹਿਰਾਂ ਨੂਰਾਂ ਸਭ ਕੁਝ ਅੰਗਰੇਜ਼ਾਂ ਦੇ ਏਰੀਏ 'ਚ ਬਣਿਆ ਆ।
ਹਾਂਜੀ, ਅੰਗਰੇਜ਼ਾਂ ਨੇ ਸਾਰੇ। ਆ ਜਿਹੜੇ ਕੋਠੀਆਂ ਰੈਸਟ ਹਾਊਸ ਹੈ ਬਣਾਏ ਸਾਰੇ ਇਹਨਾਂ ਬਣਾਏ।
ਆ ਵੀ ਆ ਸਭ ਕੁਝ ਆ ਅੰਗਰੇਜ਼ਾਂ ਦੇ ਟਾਈਮ ਤੇ ਹੀ ਆ।
ਅੱਛਾ ਜੀ,
ਇੱਥੇ ਮੁਲਾਜ਼ਮ ਹੀ ਰਹਿੰਦੇ ਨੇ,
ਹਾਂ,
ਅੱਛਾ ਜੀ,
ਮੁਲਾਜ਼ਮਾਂ ਨੂੰ ਘਰ ਦਿੱਤੇ ਨੇ ਬਣਾ ਕੇ।
ਪਹਿਲਾਂ ਅਫਸਰ ਲੋਕ ਰਹਿੰਦੇ ਸੀ ਇੱਥੇ ਆ ਕੇ।
ਹਾਂ ਹਾਂ ਹਾਂ, ਰਹਿੰਦੇ ਹੀ ਆ।
ਇੱਥੇ ਰਹਿੰਦੇ ਸੀ, ਦੁਪਹਿਰੇ ਵੀ ਰੈਸਟ ਕਰਦੇ ਸੀ।
ਅਰੇ ਵੀ ਅਫਸਰ ਹੀ ਰਹਿੰਦੇ ਨੇ ਜਿਹੜੇ ਆਉਂਦੇ ਨੇ।
ਇਹ ਅਸਰ ਰਹਿੰਦੇ।
ਚਲੋ ਹੁਣ ਤਾਂ ਰੈਸਟ ਹਾਊਸ ਬਣ ਗਿਆ ਹੋਊਗਾ ਨਾ।
ਹਾਂਜੀ,
ਅਦਾ ਮੇਨ ਆ ਕਿ ਜਿੰਨੀਆਂ ਵੀ ਇੱਥੇ ਫੈਸਿਲਿਟੀਆਂ ਅੰਗਰੇਜ਼ਾਂ ਵੱਲੋਂ ਹੀ ਆ ਸਾਰੀਆਂ।
ਇਹ ਸਭ ਅੰਗਰੇਜ਼ਾਂ ਵੱਲੋਂ ਹੀ ਆ, ਅਜੇ ਦੂਜਾ ਕੁਛ ਨਹੀਂ ਬਣਿਆ।
ਇੱਥੇ ਦੂਜਾ ਨਹੀਂ ਕੋਈ ਵੀ ਹੈਗਾ,
ਹਾਂ,
ਆ ਸਭ ਕੁਛ ਉਹਨਾਂ ਦੇ ਹੱਥਾਂ ਦਾ ਲੱਗਾ ਆ ਜਿਹੜਾ ਬਿਲਡਿੰਗ ਸਭ ਕੁਛ ਆ।
ਅੰਗਰੇਜ਼ਾਂ ਦਾ ਹੀ ਜੋ ਵੀ ਬਣਿਆ ਸਭ। ਇਹ ਪੁਲ ਵੀ ਉਹਨਾਂ ਦੇ ਬਣੇ ਨੇ।
ਇਹ ਵੀ ਕੀ ਚ- ਇਹ ਚੱਲਦਾ ਜੀ ਕੁਛ ਇਹ ਵਾਲਾ ਜਿਹੜੇ
ਇਹ ਚੱਲ ਚੱਲਦੇ ਆ,
ਇਹ ਬਾਅਦ ਚ ਬਣੇ, ਇਹ ਚੱਲਦਾ ਆ।
ਇਹ ਇਹ ਕੀ ਬਿ- ਬਿਜਲੀ ਬਣਦੀ ਹੈ ਕੀ ਆ?
ਚੱਲਦੇ ਹੈਗੇ।
ਨਾ
ਇਹ ਉਸ ਤਰ੍ਹਾਂ
ਨਹੀਂ, ਇਹਦੇ ਤੇ
ਬਿਜਲੀ ਨਹੀਂ ਬੰਦਾ,
ਹੀ ਥਾਂ ਥਾਂ ਮਤਲਬ ਕਰੇਟ ਚੁੱਕਣ ਨੂੰ।
ਇਹ ਥਾਂ ਚੁੱਕਦੇ ਪਾਣੀ ਚੁੱਕਣ ਲਈ।
ਤਾਂ ਪਾਣੀ ਚੁੱਕਣ ਵਾਸਤੇ।
ਆਹ ਪਾਣੀ
ਪਾਣੀ ਵੱਧ ਘੱਟ ਛੱਡਣ ਲਈ।
ਆ ਇੱਥੋਂ ਆ ਇੱਥੋਂ ਆ ਧਰੇਕ ਦੇ ਨਾਲ ਹੀ ਆ ਗੇਟ ਆ।
ਉਹਦੇ ਨੇ ਨਾ ਹੀ ਉੱਥੇ ਨਾ ਹੀ ਨੂੰ ਜਾ ਕੇ ਅੰਦਰ ਵੜ ਕੇ ਤਾਂ ਸਾਰਾ ਭਾਵੇਂ ਇਹ ਭਾਵੇਂ ਇੱਥੇ ਤੱਕ ਫਿਰ
ਉੱਥੇ ਬੰਦਾ ਵੀ ਅੰਦਰ ਹੈਗਾ ਜੇ, ਸਾਰਾ
ਅੱਛਾ ਜੀ,
ਕੇ ਵਿਖਾ ਲਓ।
ਤੁਹਾਨੂੰ ਸਿਸਟਮ ਸਾਰਾ ਦੱਸ ਦੂਗਾ।
ਹਾਂ, ਸਾਰਾ ਵੜ ਕੇ ਬਿਸ਼ੱਕ ਸਾਰਾ ਫੇਰ ਲਓ।
ਆ ਜਿਹੜਾ ਨਾ ਆਵੇ ਆ ਆ ਵਾਲੇ ਅਲੀਵਾਲ,
ਇਹ ਪਿੰਡ ਅਲੀਪੁਰ ਵਾ ਨਾ?
ਅਲੀ ਵਾਲ,
ਅਲੀਵਾਲ,
ਅਲੀਵਾਲ
ਅਲੀਪੁਰ ਨਹੀਂ, ਅਲੀ ਵਾਲਿਆ ਨਹਿਰਾਂ ਵਾਲਾ।
ਅਲੀਵਾਲ ਨਹਿਰਾਂ ਵਾਲਾ ਪਿੰਡ।
ਨਹਿਰਾਂ ਵਾਲਾ। ਅੱਛਾ, ਇਹ ਉਹ ਪਿੰਡ ਆ ਜਿਹੜਾ ਅੰਗਰੇਜ਼ਾਂ ਨੇ ਵਸਾਇਆ ਸੀ।
ਹਾਂ, ਖਾਸ ਨਹਿਰਾਂ ਵਾਲਾ ਅੰਗਰੇਜ਼ਾਂ ਨੇ ਵਸਾਇਆ।
ਇਹ ਅੰਗਰੇਜ਼ਾਂ ਨੇ ਸਾਰਾ ਕਾਰੋਬਾਰ ਕੀਤਾ।
ਆਹ ਖੂਨੀ ਸੂਆ ਹੁੰਦਾ ਏ, ਆਹ ਉੱਥੋਂ ਧਰ ਕੇ ਵਾਪਸ ਪਾਣੀ ਛੱਡਦਾ, ਵਿੱਚ ਹੀ ਗਾਇਬ ਕਰ
ਆਹ ਵੀ ਪਿੰਡ ਸਾਰੇ ਵੀ, ਇਹ ਵੀ ਘਰ ਨੇ ਉੱਥੇ, ਇਹ ਵੀ ਅੰਗਰੇਜ਼ਾਂ ਨੇ
ਇਹ
ਦਿੰਦਾ
ਵਸਾਇਆ।
ਕਿਹੜਾ ਸੂਆ ਹੈ ਜੀ?
ਖੂਨੀ ਸੂਆ।
ਖੂਨੀ ਸੂਆ ਕਿਉਂ ਕਹਿੰਦੇ ਆ?
ਇਹਦਾ ਸਿਸਟਮ ਇਦਾਂ ਵਾ ਕਿ ਜਦੋਂ ਇੱਥੇ ਬੰਦਾ ਆ ਗਿਆ ਤੇ ਇਹਨੇ ਥੱਲੇ ਲੈ ਜਾਣਾ ਖਿੱਚ ਕੇ, ਬਸ ਕੱਢਣਾ ਹੀ ਉਦੋਂ ਆ ਜਦੋਂ
ਅੱਛਾ ਜੀ,
ਸਾਲ ਖੂਨ ਹੁੰਦਾ ਆ ਇਹਦੇ ਚ
ਬੰਦਾ ਹੀ ਬਸ
ਸਾਲ
ਡੁੱਬਦਾ ਬੰਦਾ,
ਬੰਦ ਹੋ ਗਿਆ।
ਬਾਅਦ ਬੰਦਾ ਮਰਨਾ, ਸਾਲ ਬਾਅਦ।
ਸਾਲ ਬਾਅਦ ਬੰਦਾ ਮਰਦਾ।
ਹੁਣ ਨਹੀਂ ਮਰਦਾ,
ਇਹ ਇੱਥੋਂ ਇੱਥੋਂ ਖਿੱਚ ਕੇ ਖੜਦਾ ਸੀਗਾ ਵਾਪਸ।
ਮਤਲਬ ਸਾਲ ਬਾਅਦ।
ਹੂੰ
ਹਾਂ, ਨਹਾਉਂਦੇ ਸੀ ਲੋਕ,
ਹੁਣ ਨਹੀਂ ਗਿਆ।
ਇਸੇ ਨਹਾਉਂਦੇ
ਅੱਛਾ ਜੀ,
ਉਹਨਾਂ ਨੇ ਉੱਥੇ ਚੁੱਭੀ
ਛਾਲ ਮਾਰਨੀ ਇੱਥੇ
ਅੱਛਾ ਜੀ,
ਮਾਰਦੇ ਤਾਂ ਨਹੀਂ ਹੁੰਦੇ।
ਤੇ ਸਾਲ ਬਾਅਦ ਸਾਲ ਬਾਅਦ ਫਿਰ ਖੜਦਾ ਬੰਦਾ,
ਆਹ ਜਦੋਂ ਚੁੱਭੀ ਮਾਰਨੀ ਤਾਂ ਹੁਣ ਨਹੀਂ ਦਾ ਘੁੰਮਣ ਘਾਰੀ ਪੈਂਦੀ।
ਇਹ। ਜਦੋਂ ਇੱਥੇ ਬੰਦਾ ਆ ਜਾਂਦਾ ਸੀ ਨਾ
ਅੰਦਰ ਨੂੰ ਲੈ ਜਾਂਦਾ ਸੀ।
ਹਾਂਜੀ ਹਾਂਜੀ,
ਇੱਥੇ ਗਾੜੀ, ਇਹਨੇ ਆਟੋਮੈਟਿਕ ਹੀ ਅੰਦਰ ਨੂੰ ਖਿੱਚ ਕੇ ਲੈ ਜਾਂਦਾ।
ਠੀਕ ਹੈ ਜੀ।
ਹਾਂ, ਤੇ ਬੰਦਾ ਉਦੋਂ ਹੀ ਬਾਹਰ ਆਉਂਦਾ ਜਦੋਂ ਬੱਸ ਬੰਦ, ਬਿਲਕੁਲ ਖਤਮ ਹੀ ਹੋ ਗਿਆ।
ਜਦੋਂ ਮਰ ਜਾਂਦਾ
ਹੁਣ ਨਹੀਂ, ਹੁਣ ਨਹੀਂ
ਇਹਦਾ ਆਹ ਸੀ।
ਉਹ ਤੋਂ ਪਹਿਲਾਂ ਨਹੀਂ,
ਹੁਣ ਪਤਾ ਨਹੀਂ ਆ ਵੀ ਰੱਬ ਜਾਣੇ ਉਹ ਉੱਥੋਂ ਧਰ ਕੇ ਇਹਦੇ ਵਿੱਚ ਕੀ ਚੱਕਰ ਚਲਾਇਆ ਸੀ ਤੇ ਕਿੱਦਾਂ ਦਾ ਸਿਸਟਮ ਆ, ਇਹ ਨਹੀਂ ਉਹ ਪਤਾ।
ਹੁਣ ਤੇ ਦੁਨੀਆ ਨਹਾਉਂਦੀ ਨਹੀਂ ਤੇ
ਇਹ ਤੇ ਉਹਨੂੰ ਪਤਾ ਹੋਊਗਾ, ਚਾਹੇ ਮਹਾਰਾਜ ਨੂੰ ਤੇ ਚਾਹੇ ਜਿਹੜਾ ਕੋਈ ਚੱਕੀ ਘਮਾਉਂਦਾ ਵਿੱਚ ਵਿੱਚ।
ਇਹਦਾ ਉਹ ਉੱਥੇ ਪਾਣੀ ਛੱਡਦੇ ਨੇ ਤੇ ਆਹ ਜਿਹੜਾ ਪਾਣੀ ਦਾ ਪੰਜਾਂ ਚ
ਤਾਂ ਕਹਿੰਦੇ ਇਹਨੂੰ ਖੂਨੀ ਸੂਆ
ਇਹ ਖੂਨੀ ਸੂਆ ਜੀ
ਆਹ ਪੰਜਾਂ ਚੱਕਰ ਹੀ ਜਾਂਦਾ ਸੀ ਸੂਆ,
ਅੰਗਰੇਜ਼ਾਂ ਦਾ।
ਅੰਗਰੇਜ਼ਾਂ।
ਆਹ ਜਿਹੜਾ ਬੰਦ ਕੀਤਾ ਵਾ।
ਇਹਦੇ ਵਿੱਚ ਸਿਸਟਮ ਪਤਾ ਨਹੀਂ ਉਹ ਕੀ ਕੀਤਾ ਇਹਦੇ ਕੀ ਨਹੀਂ।
ਅੱਛਾ ਜੀ,
ਆ ਵੀ ਇੰਨੀ ਇੰਨੀ ਤੇ ਸੜਕ ਵਾਇਆ ਵਾ ਤੇ ਥੱਲੇ ਹੈਗਾ ਵਾ ਪੰਜਾਹ ਫੁੱਟ ਹੋਊਗਾ, ਤੇ
ਹਾਂਜੀ, ਉਹ ਪੰਜਾਹ ਫੁੱਟ ਹੋਊਗਾ ਬਸ,
ਇਹਦੇ ਥੱਲੇ ਥੱਲੇ ਬਣਾਇਆ ਉਹਨਾਂ ਨੇ
ਪੰਜਾਹ ਫੁੱਟ ਦੇ ਵਿੱਚ ਹੁਣ ਕੀ ਪਤਾ ਇਹਦੇ ਵਿੱਚ ਕੀ ਚੱਕਰ ਚਲਾਇਆ ਤੇ ਕੀ ਨਹੀਂ।
ਕੋਈ ਅੱਜ ਤੱਕ ਕੋਈ ਪ- ਪਤਾ ਲੱਗ ਹੀ ਨਹੀਂ ਸਕਿਆ ਜੀ।
ਕੁਝ ਜਿਹੜਾ ਹੁਣ ਚੱਲ ਜਾਂਦਾ ਉਹਦੇ ਮਰ ਕੇ ਬਾਹਰ ਆਉਂਦਾ ਵਾ, ਥੱਲੇ ਕਿ ਸੋਫੀ ਤੇ ਬੰਦਾ ਗਿਆ ਨਹੀਂ ਹੈਗਾ ਇਹਦੇ 'ਚ, ਤੇ ਕੋਈ ਪਤਾ ਕਿਹਨੂੰ ਲੱਗਣਾ, ਪਤਾ ਕਿਹਨੂੰ ਲੱਗਣਾ।
ਪਾਣੀ ਦਾ ਸਾਰਾ ਇੰਨਾ ਨਾ ਵਿੱਚ ਹੁਣ ਤੇ ਹੁਣ ਤੇ ਇਹਨਾਂ ਨੇ ਜਿਹੜਾ ਪਾਣੀ ਪੂਰਾ ਛੱਡਦੇ ਨਾ, ਪੂਰਾ ਪਾਣੀ ਇਹਨਾਂ ਨਾਲ ਛੇ ਛੇ ਸੱਤ ਸੱਤ
ਉਹ ਵਾਪਸ ਜਦੋਂ ਮਰਿਆ ਹੀ ਆਉਂਦਾ ਉਦੋਂ ਹੀ ਪਤਾ ਲੱਗਦਾ ਵੀ ਮਰ ਗਿਆ ਹੈ।
ਛੇ ਛੇ ਸੱਤ
ਆਹ ਇਹਦਾ ਪਾਣੀ
ਅੱਛਾ ਜੀ,
ਸੱਤ ਫੁੱਟ
ਪੰਜਾਂ ਚੱਕੀਆਂ ਨੂੰ
ਜੀਂਦਾ ਤੇ ਇਹ ਚੋਂ ਨਿਕਲਿਆ ਨਹੀਂ ਹੈਗਾ।
ਪਾਣੀ ਹੋ ਜਾਂਦਾ
ਅੱਛਾ ਜੀ,
ਜੀਂਦਾ ਨਿਕਲਦਾ ਤੇ ਫੇਰ ਹੀ ਆਣ ਕੇ ਦੱਸਦਾ ਵੀ ਇਹਦਾ ਆਹ ਸਿਸਟਮ ਜਿਹਾ ਹੈਗਾ ਜੀ।
ਜਿਹੜਾ ਬੰਦਾ ਡਿੱਗ ਗਿਆ ਉਹ ਮਰ ਗਿਆ।
ਜਿਹੜਾ ਇੱਥੇ ਆ ਗਿਆ ਨਾ ਇਹਦੇ ਮੂੰਹ ਗਾੜੀ, ਇਹ
ਤੇ ਗਾੜੀ ਆ ਕੇ
ਹਾਂ,
ਲੈ ਗਿਆ ਵਾਪਸ, ਉਹ ਮਰ ਕੇ ਬਾਹਰ ਆਇਆ,
ਮਰ ਕੇ ਬਾਹਰ ਆਇਆ। ਠੀਕ ਆ
ਗਾੜੀ
ਉਹ ਜੀਂਦਾ ਨਹੀਂ ਬਾਹਰ ਆਇਆ।
ਬਜ਼ੁਰਗੋ।
ਆ ਕੇ ਨਹਾਉਂਦੇ ਲੋਕ।
ਇਹਦਾ ਪਾਣੀ ਚੱਲਦਾ ਪੰਜਾਂ ਚੱਕੀਆਂ ਵਾਲੇ ਸੂਏ ਦਾ, ਇਹ ਤਾਂ ਬੰਦ ਹੋ ਗਿਆ ਹੁਣ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਪੰਜ ਉਹ ਚੱਕੀਆਂ ਪੰਜ ਬੰਦ ਹੋ ਗਈਆਂ
ਇਹ ਇਹਦੇ ਨਾਲ ਪਾਣੀ ਆ ਠੇਕੇ ਤੇ ਦਿੰਦੇ ਸੀ ਉਹ ਆ ਕੇ ਪਾਣੀ ਠੇਕਾ ਨਹੀਂ ਕਿਸੇ ਦਾ।
ਠੀਕ ਆ ਬਜ਼ੁਰਗੋ, ਧੰਨਵਾਦ।
ਉਧਰ ਇਹਦਾ।
ਦੋਸਤੋ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ। ਅੰਗਰੇਜ਼ਾਂ ਵੱਲੋਂ ਵਸਾਇਆ ਇਹ ਪਿੰਡ ਕਹਿ ਸਕਦੇ ਆ, ਸ਼ਹਿਰ ਕਹਿ ਸਕਦੇ ਆ। ਖੂਨੀ ਸੂਆ ਵੀ ਇੱਥੇ ਹੈਗਾ ਕਹਿੰਦੇ। ਤੇ ਬਾਕੀ ਚੱਲਦੇ ਆ, ਜਾ ਕੇ ਦੇਖਦੇ ਆ ਕਿ ਹੋਰ ਕੀ ਕੁਛ ਹੈਗਾ, ਕਿਉਂਕਿ ਲੋਕ ਕਹਿੰਦੇ ਆ ਕਿ ਕੱਲੀ ਕੱਲੀ ਇੱਟ ਇਸ ਪਿੰਡ ਦੇ ਉੱਪਰ ਅੰਗਰੇਜ਼ਾਂ ਵੱਲੋਂ ਲੱਗੀ ਗਈ ਆ, ਕੱਲੀ ਕੱਲੀ ਇੱਟ। ਤੇ ਹੁਣ ਚੱਲੇ ਆ ਇੱਧਰਲੀ ਸਾਈਡ ਤੇ ਜਾ ਕੇ ਦੇਖਦੇ ਆ ਅਗਲੇ ਪਾਸੇ ਜਿਹੜੀ ਆਪਾਂ ਇੱਕ ਕੰਧ ਦੇਖੀ ਸੀ ਹਨਾ, ਜਾਂ ਇੱਕ ਫਾਰਮ ਹਾਊਸ ਕਹਿ ਸਕਦੇ ਆ, ਉਹ ਦੇਖਿਆ ਸੀ, ਉਹ ਦੇਖਦੇ ਆ। ਇਹ ਸਾਰੇ ਫਾਰਮ ਹਾਊਸ ਨਾ ਇਹ ਡਿਪਾਰਟਮੈਂਟ ਦਾ ਹੁਣ ਹੋ ਚੁੱਕਾ ਆ। ਇਹ ਸਾਰਾ ਅੰਗਰੇਜ਼ਾਂ ਦਾ ਫਾਰਮ ਹਾਊਸ ਬਣਿਆ ਹੋਇਆ ਸੀ ਆਹ ਵਾਲਾ। ਤੇ ਹੁਣ ਕਈ ਖੰਡਰ ਵੀ ਬਣ ਗਏ ਆ, ਕਈ ਹੁਣ ਡਿਪਾਰਟਮੈਂਟਸ ਦੇ ਕੋਲ ਵਾ, ਤੇ ਅਲੱਗ-ਅਲੱਗ ਚੀਜ਼ਾਂ ਆ ਸਾਰੀਆਂ। ਆ ਚੀਜ਼ ਵਧੀਆ ਦੇਖੋ, ਇਹ ਬੋਹੜ ਦਾ ਦਰਖਤ ਕਿੰਨਾ ਬਜ਼ੁਰਗ ਹੋ ਚੁੱਕਾ ਆ। ਤੇ ਆਹ ਸਾਹਮਣੇ ਅੰਗਰੇਜ਼ਾਂ ਦੇ ਟਾਈਮ ਦਾ ਹੈ ਜੀ ਜਿਹੜਾ ਤੁਸੀਂ ਦੇਖ ਰਹੇ ਆ, ਇਹ ਹੁਣ ਫਾਰਮ ਹਾਊਸ ਵਾ। ਤੇ ਦੂਸਰੇ ਪਾਸੇ ਚੱਲਦੇ ਚੱਲਦੇ ਆ, ਜਿਹੜਾ ਇੱਕ ਫਾਰਮ ਹਾਊਸ ਕਹਿੰਦੇ ਅੰਗਰੇਜ਼ਾਂ ਦੇ ਨਾ ਰਹਿਣ ਵਾਸਤੇ ਇੱਥੇ ਇੱਕ ਜਗੀਰਦਾਰ ਸਾਹਿਬ ਵੱਲੋਂ ਬਣਾਇਆ ਗਿਆ ਸੀ ਇਹ ਇਹ ਵੀ ਹੁਣ ਖੰਡਰ ਹੋ ਚੁੱਕਾ ਆ। ਤੇ ਚੱਲਦੇ ਆ, ਦੇਖੋ ਤਾਂ ਜਿਹੜੇ ਘਰਾਟ ਆ ਨਾ ਦੋਸਤੋ, ਜਿਹੜੇ ਘਰਾਟ ਵਾ ਉਹ ਤਕਰੀਬਨ ਇੱਥੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਆ। ਸਟਾਰਟਿੰਗ 'ਚ ਬਜ਼ੁਰਗਾਂ ਨੂੰ ਪੁੱਛ ਲਿਆ ਸੀ ਤੇ ਮੋਰ, ਸੱਪ ਬਹੁਤ ਕੁਛ ਵਾ ਇੱਥੇ, ਕਿਉਂਕਿ ਥੋੜਾ ਬਹੁਤਾ ਜੰਗਲ ਵਾ ਇਸ ਪਿੰਡ ਦੇ ਵਿੱਚ। ਤੇ ਆ ਜਿਹੜਾ ਨਾ ਇਮਾਰਤ, ਇਹ ਹੁਣ ਖੰਡਰ ਬਣ ਚੁੱਕੀ ਆ, ਇਹ ਵੀ ਅੰਗਰੇਜ਼ਾਂ ਦੇ ਸਮੇਂ ਦੀ ਆ। ਹੈਰਾਨੀ ਵਾਲੀ ਗੱਲ ਇਹ ਆ ਕਿ ਜਿਹੜੀ ਇੱਟ ਹਜੇ ਤੱਕ ਵੀ ਲੱਗੀ ਹੈ ਨਾ, ਪੂਰੀ ਮਜ਼ਬੂਤ ਵਾ। ਸਾਂਭ ਸੰਭਾਲ ਨਹੀਂ ਕੀਤੀ ਰੈਸਟ ਹਾਊਸ ਦੀ। ਇਹ ਰੈਸਟ ਹਾਊਸ ਹੋ ਗਿਆ, ਉਹ ਸਾਹਮਣੇ ਹੋ ਗਿਆ, ਇਹ ਸਾਰਾ ਹੀ ਅੰਗਰੇਜ਼ਾਂ ਵੱਲੋਂ ਸੀਗਾ। ਜੇਲ੍ਹ ਤੱਕ ਵੀ ਅੰਗਰੇਜ਼ਾਂ ਵੱਲੋਂ ਬਣਾਈ ਗਈ ਸੀ ਇੱਥੇ ਦੀ। ਤੇ ਹੁਣ ਤਾਂ ਅੰਦਰ ਤਾਂ ਜਾ ਨਹੀਂ ਹੋਣਾ ਕਿਉਂਕਿ ਬਿਲਕੁਲ ਖੰਡਰ ਵਾ। ਤੇ ਦੂਜੇ ਪਾਸੇ ਚੱਲਦੇ ਆ, ਜੇ ਕੋਈ ਮਿਲਦਾ ਆ ਤੇ ਗੱਲਬਾਤ ਜ਼ਰੂਰ ਕਰਾਂਗੇ ਆਪਾਂ। ਖੂਨੀ ਸੂਹਾ, ਹੈਰਾਨੀ ਵਾਲੀ ਗੱਲ ਆ ਕਿ ਅੰਗਰੇਜ਼ਾਂ ਵੱਲੋਂ ਕੀ ਕੁਛ ਬਣਾਇਆ ਗਿਆ ਸੀਗਾ। ਜਿਹਦਾ ਬਾਬਾ ਜੀ ਹੁਣੀ ਦੱਸਿਆ ਪਿੱਛੇ ਕਿ ਖੂਨੀ ਸੂਹਾ ਜੇ ਇੱਕ ਵਾਰੀ ਕੋਈ ਡਿੱਗ ਪੈਂਦਾ ਸੀਗਾ ਤੇ ਸਾਲ ਬਾਅਦ ਹੀ ਬਾਹਰ ਨਿਕਲਦਾ ਸੀ। ਸਾਲ ਬਾਅਦ ਮਤਲਬ ਬੰਦਾ ਮਰ ਕੇ ਹੀ ਬਾਹਰ ਨਿਕਲਦਾ ਸੀਗਾ। ਤੇ ਅੰਦਰ ਤੱਕ ਹਜੇ ਤੱਕ ਕੋਈ ਉਹ ਅਜਿਹਾ ਰਹੱਸਮਈ ਪੁਲ ਬਣਾਤਾ ਆ ਕਿ ਉਹਦਾ ਕੋਈ ਪਤਾ ਹੀ ਨਹੀਂ ਕਰ ਸਕਿਆ ਕਿ ਅੰਦਰ ਕਿਹੀ ਕਿਹੋ ਜਿਹੀ ਚੀਜ਼ ਲਾਈ ਹੋਈ ਆ ਅੰਗਰੇਜ਼ਾਂ ਨੇ ਕਿ ਬੰਦਾ ਪੁਲ ਦੇ ਵਿੱਚੋਂ ਸਿਰਫ ਵੀਹ ਕੁ ਫੁੱਟ ਲੰਘ ਕੇ ਬੰਦਾ ਮਰ ਜਾਂਦਾ ਆ। ਤੇ ਆਹ ਪਾਣੀ ਆ ਜੀ, ਨਾਲ ਨਹਿਰ ਚੱਲਦੀ ਇੱਧਰਲੇ ਪਾਸੇ। ਚਲੋ ਦੋਸਤੋ, ਹੁਣ ਚੱਲਦੇ ਹਾਂ ਦੂਸਰੀ ਸਾਈਡ, ਉੱਧਰ ਜਾ ਕੇ ਗੱਲਬਾਤ ਕਰਦੇ ਹਾਂ ਜੀ।
ਦੋਸਤੋ, ਤੁਸੀਂ ਦੇਖ ਰਹੇ ਹੋ ਅਸੀਂ ਜਾ ਰਹੇ ਅੰਗਰੇਜ਼ਾਂ ਦੇ ਟਾਈਮ ਦੀਆਂ ਜਿਹੜੀਆਂ ਚੱਕੀਆਂ ਸੀਗੀਆਂ, ਨਹਿਰ ਥਰੂ ਚੱਲਦੀਆਂ ਸੀ। ਅੰਗਰੇਜ਼ਾਂ ਦਾ ਜਿਹੜਾ ਇੱਕ ਫਾਰਮ ਹਾਊਸ ਬਣਿਆ ਸੀ, ਉਹ ਵੀ ਇੱਥੇ ਸਾਹਮਣੇ ਮੌਜੂਦ ਆ ਜੀ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਾ ਰਹੇ ਹਾਂ। ਇਹਦੀ ਕੀ ਸਟੋਰੀ ਆ, ਕੀ ਇਤਿਹਾਸ ਆ ਇਸ ਜਗ੍ਹਾ ਦਾ, ਤੇ ਜਾ ਕੇ ਗੱਲਬਾਤ ਵੀ ਕਰਾਂਗੇ। ਤੇ ਰਸਤਾ ਖਰਾਬ ਆ ਕਾਫੀ, ਤੇ ਬਾਕੀ ਉੱਥੇ ਗੱਲਬਾਤ ਕਰਕੇ ਜੋ ਵੀ ਇਤਿਹਾਸ ਹੋਇਆ ਇਸ ਜਗ੍ਹਾ ਦਾ ਤਾਂ ਜ਼ਰੂਰ ਦੱਸਾਂਗੇ ਤੁਹਾਨੂੰ। ਤੇ ਮਿਲਦੇ ਆ ਅੱਗੇ ਜਾ ਕੇ। ਲੋ ਦੋਸਤੋ, ਪੁੱਜ ਗਏ ਆ। ਆ ਚੱਕੀਆਂ ਬਣੀਆਂ ਹੋਈਆਂ ਆ ਬ੍ਰਿਟਿਸ਼ ਸਮੇਂ ਦੀਆਂ। ਤੇ
ਇਹ ਤਾਂ ਉਹ ਦੱਸ ਸਕਦਾ, ਮੈਂ ਤੇ ਨਹੀਂ ਕੀ ਦੱਸੂਗਾ।
ਅੱਛਾ ਜੀ, ਇਹ ਕਿੰਨੀਆਂ ਚੱਕੀਆਂ ਹੁੰਦੀਆਂ ਸੀ?
ਹਾਂ, ਇਹ ਇਹ ਬਾਰਾਂ ਚੱਕੀਆਂ ਹੁੰਦੀਆਂ ਤਾਂ ਆਹ ਜਿਹੜੀ ਪਟਰੀ ਸੀ ਨਾ, ਇਹ ਪਟਰੀ ਇਸ ਤਰ੍ਹਾਂ ਹੀ ਥੋੜ੍ਹਾ ਬਹੁਤ ਸਾਫ਼ ਹੁੰਦੀ ਏ।
ਹਾਂ,
ਇੱਥੋਂ ਆਂਦੇ ਆਟਾ ਪੀਸ ਕੇ, ਸਾਡੇ ਬਜ਼ੁਰਗ ਦੱਸਦੇ ਸੀ ਵੱਡੇ ਵੀ ਇੱਥੋਂ ਆਟਾ ਪੀਸ ਕੇ ਤਾਂ ਅੰਮ੍ਰਿਤਸਰ ਜਾਂਦਾ ਹੁੰਦਾ ਸੀ।
ਇੱਥੋਂ।
ਹਾਂਜੀ ਹਾਂਜੀ।
ਅੱਛਾ, ਮੇਨ ਚੱਕੀਆਂ ਪਹਿਲਾਂ ਇਹ ਹੁੰਦੀਆਂ ਸੀ।
ਇਹ ਹੀ ਪੰਜ ਚੱਕੀਆਂ ਸੀ, ਨੌ ਚੱਕੀਆਂ ਸੀ।
ਅੱਛਾ ਜੀ,
ਤੇ ਇਹ ਅੰਦਰ ਜਾ ਕੇ ਹੁਣ ਤਾਂ ਖੰਡਰ ਬਣ ਗਿਆ।
ਅੱਛਾ ਜੀ, ਚਲੀਏ ਮਾੜਾ ਜਿਹਾ, ਚਲੋ ਜੀ।
ਜੇ ਆਜੋ ਚਲੋ ਚੱਲ ਜਾਂਦੇ ਆ। ਕੋਈ ਦੇਖਭਾਲ ਹੀ ਨਹੀਂ ਕਰਦਾ ਉਹਨਾਂ ਦੀ।
ਅੱਛਾ ਜੀ,
ਦੇਖਭਾਲ ਇਹਦੇ ਤੁਹਾਨੂੰ ਪਤਾ ਸਰਕਾਰਾਂ ਵੇਂਹਦੀਆਂ ਨਹੀਂ ਇਹਨਾਂ ਚੀਜ਼ਾਂ ਵੱਲ। ਇਹ ਤਾਂ ਚੀਜ਼ਾਂ ਵੈਸੇ ਸੰਭਾਲਣ ਵਾਲੀਆਂ।
ਹੂੰ,
ਹੁਣ ਤਾਂ ਖੰਡਰ ਬਣੇ, ਡਰ ਲੱਗਦਾ ਇਹਨਾਂ ਦੇ ਅੰਦਰ ਜਾਣ ਤੋਂ ਵੀ।
ਅੱਛਾ ਜੀ। ਭਾਜੀ, ਹੁਣ ਚੱਕੀਆਂ ਚੱਲਦੀਆਂ ਵੀ ਆ ਕੋਈ?
ਚੱਲਦੀਆਂ ਜਿਵੇਂ ਨੌ ਚੱਲਦੀਆਂ ਜੇ, ਉਹਨਾਂ ਚੋਂ ਪਤਾ ਨੀ ਨੌ ਨੌਵਾਂ ਚੋਂ ਪੰਜ ਚੱਲਦੀਆਂ, ਤਿੰਨ ਚੱਲਦੀਆਂ।
ਅੱਛਾ ਜੀ, ਕਿਆ ਬਾਤ ਹੈ ਭਾਜੀ, ਬਹੁਤ ਵਧਾ ਵਧੀਆ ਜਗ੍ਹਾ ਸੀ ਭਾਜੀ।
ਹਾਂਜੀ। ਇਹ ਭਾਜੀ ਵੇਖੋ ਜਿਹੜੇ ਅੰਗਰੇਜ਼ ਲੋਕ ਆ, ਉਹਨਾਂ ਕਿੰਨੇ ਤਰੀਕੇ ਨਾਲ ਬਣਾਈ ਆ। ਵੇਖੋ ਕਿੱਡੀ ਕਿੱਡੀ ਚੌੜੀ ਕੰਧ ਆ।
ਹੂੰ,
ਉਹ ਪੈਸਾ ਲਾਉਂਦੇ ਸੀ, ਪੈਸਾ ਖਾਂਦੇ ਨਹੀਂ।
ਸਹੀ ਗੱਲ ਆ ਭਾਜੀ।
ਉਹ ਇੱਥੇ ਇਹ ਵੀ ਗੱਲ ਆ ਵੀ ਕਿਸੇ ਚੀਜ਼ 'ਚ ਨਾ ਹੇਰਾਫੇਰੀ ਨਹੀਂ ਕਰਦੇ, ਮਿਲਾਵਟ ਨਹੀਂ ਕਰਦੇ। ਆ ਵੇਖੋ ਉਹ ਚੂਨੇ ਦੀਆਂ ਕੰਧਾਂ ਸੀ ਜਿਹੜੀਆਂ ਖਲੋਤੀਆਂ ਆਹ ਇਹ ਵੇਖੋ ਉਸ ਟਾਈਮ ਮਸ਼ੀਨਾਂ ਨਹੀਂ ਹੁੰਦੀਆਂ, ਕਿਹੜੇ ਬੰਦੇ ਹੋਣਗੇ ਦਸ ਦਸ ਕੁਇੰਟਲ ਦਾ ਗਾਡਰ, ਕਿਸ ਤਰ੍ਹਾਂ ਦੇ ਬੰਦੇ ਹੋਣਗੇ ਜਿੰਨਾ ਚਾੜੇ ਹੋਣਗੇ,
ਹੂੰ। ਤੇ ਭਾਜੀ ਗਾਡਰ ਦੇਖ ਲਓ ਕਿੰਨੇ ਵੱਡੇ ਵੱਡੇ ਆ ਜੀ ਇਹ। ਹਾਂ, ਸਹੀ ਗੱਲ ਆ ਜੀ।
ਕਿੱਡੇ ਕਿੱਡੇ ਤਗੜੇ ਬੰਦੇ ਹੋਣਗੇ।
ਤੇ ਭਾਜੀ ਇੱਧਰ ਜੰਗਲ ਏਰੀਆ ਆ, ਲੋਕ।
ਇਹ ਪਹਿਲਾਂ ਨਹੀਂ ਜੰਗਲ ਹੁੰਦਾ ਜੀ, ਆਹ ਸਾਰਾ ਸਾਫ਼ ਹੀ ਹੁੰਦਾ ਸੀ।
ਅੱਛਾ ਜੀ,
ਇੱਥੇ ਖੇਡਦੇ ਰਹੇ ਪਹਿਲਾਂ ਡੰਗਰ ਲਿਆ ਕੇ, ਹੁਣ ਤਾਂ ਡੰਗਰ ਨਹੀਂ ਕੋਈ ਲਿਆਉਂਦਾ।
ਅੱਛਾ ਜੀ,
ਅਸੀਂ ਜਦੋਂ ਇਹ ਹੁੰਦੇ ਆ ਛੋਟੇ ਹੁੰਦੇ ਆ, ਪੰਜਵੀਂ ਛੇਵੀਂ 'ਚ ਹੁੰਦੇ ਆ, ਪੰਜਾਬੀ ਸਕੂਲ ਦੇ ਪੜ੍ਹਦੇ ਹੁੰਦੇ ਆ, ਉਦੋਂ ਇੱਥੇ ਆਹ ਸਾਰਾ ਹੀ ਸਾਫ਼ ਹੁੰਦਾ ਸੀ।
ਜੀ।
ਉਹ ਉੱਥੇ ਇੱਕ ਕਮਰਾ ਹੁੰਦਾ ਸੀ, ਆਹ ਇੱਥੇ ਅਸੀਂ ਗੁੱਲੀ ਡੰਡਾ ਖੇਡਦੇ ਰਹੇ, ਕ੍ਰਿਕਟ ਵੀ ਖੇਡਦੇ ਰਹੇ ਹਾਂ, ਕਾਫੀ ਟਾਈਮ ਖੇਡਦੇ ਰਹੇ।
ਅੱਛਾ ਜੀ। ਇਹ ਚੱਕੀਆਂ ਪਹਿਲਾਂ ਚੱਲਦੀਆਂ ਸੀ ਭਾਜੀ?
ਇਹ ਮੈਂ ਨਹੀਂ ਜੇ ਚੱਲਦੀਆਂ ਵੇਖੀਆਂ, ਸਾਡੀ ਹੋਸ਼ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਨੇ ਚੱਲਦੀਆਂ ਵੇਖੀਆਂ।
ਚੱਲਦੀਆਂ ਦੇਖੀਆਂ ਆ।
ਸਾਡੇ ਜਿਹੜੇ ਹੈਗੇ ਦੂਜੇ ਫਾਦਰ ਸਾਹਿਬ, ਉਹਨਾਂ ਵੀ ਚੱਲਦੀਆਂ ਵੇਖੀਆਂ।
ਅੱਛਾ ਜੀ।
ਸਾਡੇ ਦਾਦਾ ਜੀ ਹੋਣੇ, ਯਾਨੀ ਕਿ ਉਹਨਾਂ ਚੱਲਦੀਆਂ ਵੇਖੀਆਂ ਸਾਰੀਆਂ, ਅਸੀਂ ਨਹੀਂ ਵੇਖੀਆਂ ਵੀ ਐਵੇਂ ਤਾਂ ਨਹੀਂ ਚੱਲਦੀਆਂ।
ਅੱਛਾ, ਇੱਥੋਂ ਆਟਾ ਪੀਸ ਕੇ ਅੰਮ੍ਰਿਤਸਰ ਜਾਣ।
ਅੰਮ੍ਰਿਤਸਰਾਂ ਦੇ ਗੱਡਿਆਂ 'ਤੇ ਜਾਂਦਾ ਹੁੰਦਾ ਸੀ। ਆਹ ਜਿਹੜੀ ਪਟਰੀ ਆਂਦੇ ਇਹਦੇ 'ਤੇ ਇੱਕ ਘਾਹ ਦੀ ਤੇੜ ਨਹੀਂ ਹੁੰਦੀ। ਇਮਾਨਦਾਰੀ ਨਾਲ ਕੰਮ ਕਰਦੇ ਹੁੰਦੇ ਸੀ ਜਿਹੜੇ ਬੇਲਦਾਰ ਸੀ ਨਾ, ਕੋਈ ਵੀ ਹੁੰਦਾ ਸੀ, ਕਹੀ ਤੇ ਟੋਕਰੀ ਉਹਨਾਂ ਦੀ ਹਮੇਸ਼ਾ ਸਾਈਕਲ 'ਤੇ ਹੁੰਦੀ ਸੀ। ਹੁਣ ਤਾਂ ਬੇਲਦਾਰ ਦੇ ਵੇਖੋ ਕਿਸੇ ਕੋਲ ਕਹੀ ਨਹੀਂ ਹੁੰਦੀ, ਕਿਸੇ ਕੋਲ ਐ ਹਿਸਾਬ ਜਿਸ ਤਰ੍ਹਾਂ
ਪਟਰੀ ਰੀਲ ਪਟਰੀ ਸੀ ਇੱਥੇ ਪਹਿਲਾਂ?
ਨਹੀਂ ਨਹੀਂ ਨਹੀਂ, ਉੱਦਾਂ ਹੀ ਪਟਰੀ, ਕੋਈ ਡੰਗਰ ਨਹੀਂ ਚੜ੍ਹਦਾ ਹੁੰਦਾ ਪਟਰੀ ਤੇ, ਤੇ ਇੰਨੀ ਜਿੰਨਾ ਟੋਆ ਵੀ ਉਹਨਾਂ ਦਾ ਮਿੱਟੀ ਪਾਉਣੀ, ਇਮਾਨਦਾਰ ਹੀ ਲੋਕ ਉਦੋਂ।
ਅੱਛਾ, ਉੱਦਾਂ ਲਿਆ। ਅੱਛਾ ਜੀ।
ਹੁਣ ਤਾਂ ਸਾਰੇ ਤੁਹਾਨੂੰ ਪਤਾ ਕਿਸ ਤਰ੍ਹਾਂ ਦੇ ਆ।
ਖਤਮ ਹੀ ਹੋਏ। ਇਹ ਸਾਰੀਆਂ ਚੱਕੀਆਂ ਸੀ ਨਾ ਭਾਜੀ?
ਹਾਂਜੀ।
ਅੱਧ
ਇਹ ਤਾਂ ਵੈਸੇ ਭਾਜੀ ਤਾਂ ਕੀ ਚੱਕਰ ਆ, ਇਹਨੂੰ ਇਹਨਾਂ ਚੀਜ਼ਾਂ ਨੂੰ ਵੇਖਣਾ ਚਾਹੀਦਾ ਆ। ਵੇਖੋ, ਇੱਕ ਤੇ ਚੀਜ਼ ਹੈਗੀ ਫ੍ਰੀ ਦੀ, ਪਾਣੀ ਆਉਣਾ, ਨਾਲੇ ਆਟਾ ਵਧੀਆ ਹੁੰਦਾ ਦੂਜੇ ਆਟੇ ਨਾਲ ਜਿਹੜਾ।
ਠੰਡਾ ਆਟਾ ਹੁੰਦਾ ਜੀ।
ਹਾਂਜੀ ਹਾਂਜੀ। ਪਰ ਇਹਨਾਂ ਚੀਜ਼ਾਂ ਨਾਲ ਸਰਕਾਰਾਂ ਵੇਂਹਦੀਆਂ ਨਹੀਂ ਜੇ। ਇਹ ਸੰਭਾਲਣ ਵਾਲੀਆਂ ਚੀਜ਼ਾਂ, ਜਾਣੀ ਕਿ ਇਤਿਹਾਸੀ ਚੀਜ਼ਾਂ ਆ, ਸਮਝ ਲਓ ਇਹ ਬਹੁਤ ਪੁਰਾਣੀਆਂ ਆ।
ਇਤਿਹਾਸਿਕ ਚੀਜ਼ਾਂ ਆ, ਪਰ ਹੁਣ ਦੇਖ ਲਓ ਬਿਲਕੁਲ ਖੰਡਰ ਭਾਜੀ।
ਹੁਣ ਤਾਂ ਖੰਡਰ ਬਣ ਗਿਆ ਜਾਂ ਗਾਡਰ ਇੱਕ ਦੋ ਪਤਾ ਨਹੀਂ ਕਿਸ ਤਰ੍ਹਾਂ ਕਿਸੇ ਨੇ ਲਾ ਕੇ ਖੜੇ। ਮੈਨੂੰ ਤੇ ਮੈਨੂੰ ਤੇ ਇਹ ਹੈਰਾਨਗੀ ਆ, ਇਹ ਇਹ ਜਿਹੜੇ ਬੰਦੇ ਗਾਡਰ ਆ, ਉਹਨਾਂ ਕੋਈ ਗਾਡਰ ਹਿੱਲਿਆ ਨਹੀਂ, ਤੇ ਜਿਹੜੇ ਉਸ ਟਾਈਮ ਦੇ ਬੰਦੇ ਹੋਣਗੇ ਕਿਸ ਤਰ੍ਹਾਂ ਦੇ ਹੋਣਗੇ। ਆਹ ਗਾਡਰਾਂ ਦੇ ਵੀਡੀਓ ਬਣਾ ਥੋੜੀ। ਇਹ ਆਂਦੇ ਇਹਨਾਂ ਦਾ ਬਾਰਾਂ ਬਾਰਾਂ ਤੇਰਾਂ ਤੇਰਾਂ ਕੁਇੰਟਲ weight ਆ ਇੱਕ ਗਾਡਰ ਦਾ।
ਇਹ ਇੱਕ ਇੱਕ ਗਾਡਰ ਦਾ।
ਹਾਂਜੀ, ਉਹ ਬੰਦੇ ਕਿੱਡੇ ਤਗੜੇ ਹੋਣਗੇ ਜਿੰਨਾ ਚਾੜੇ ਹੋਣਗੇ ਉੱਪਰ।
ਤੇ ਇਹ ਦੋਸਤੋ ਦੇਖ ਲਓ, ਤਿੰਨ ਗਾਡਰ ਕੁਝ ਕਹਿੰਦੇ ਚੱਕ ਕੇ ਲੈ ਗਿਆ ਆ, ਇੱਕ ਕਿਤੇ ਲਿਜਾ ਨਹੀਂ ਹੋਇਆ ਨਾ।
ਦੋ ਲੈ ਗਏ, ਇੱਕ ਕੇ ਲਿਜਾ ਇੱਥੋਂ ਵੱਢ ਲਿਆ ਥੋੜਾ ਜਿਹਾ, ਬਾਕੀ ਲਿਜਾ ਨਹੀਂ ਹੋਇਆ।
ਅੱਛਾ ਜੀ।
ਆ ਇੱਧਰ ਨੂੰ ਪਾਣੀ ਨਿਕਲਦਾ ਸੀ।
ਅੱਛਾ, ਆਹ ਪਾਣੀ ਨਿਕਲਦਾ ਹੁੰਦਾ ਸੀ।
ਚਲੋ ਅੰਗਰੇਜ਼ਾਂ ਨੇ ਸਾਡੇ ਤੇ ਰਾਜ ਕੀਤਾ ਆ ਸੌ ਸਾਲ, ਪਰ ਇਹ ਆ ਵੀ ਉਹਨਾਂ ਬਣਾਇਆ ਵੀ ਬਹੁਤ ਕੁਝ ਆ।
ਹੂੰ ਪਰ ਆਪਣਾ ਸੰਭਾਲਿਆ ਨਹੀਂ ਕੁਛ ਹਨਾ ਭਾਜੀ, ਗਵਰਨਮੈਂਟ ਨੇ ਸੰਭਾਲਿਆ ਨਹੀਂ ਕੁਛ।
ਹਾਂਜੀ ਹਾਂਜੀ, ਕੁਝ ਵੀ ਨਹੀਂ ਸੰਭਾਲਿਆ ਜੀ।
ਦੋਸਤੋ, ਇੱਥੋਂ ਪਾਣੀ ਨਿਕਲਦਾ ਹੁੰਦਾ ਸੀਗਾ, ਪਾਣੀ ਨਿਕਲ ਕੇ ਇੱਥੇ ਚੱਕੀਆਂ ਲੱਗੀਆਂ ਹੁੰਦੀਆਂ ਸੀ ਹਨਾ।
ਹਾਂਜੀ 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 ਹਾਂਜੀ।
ਇਦਾਂ ਹੀ ਆ ਭਾਜੀ, ਜਿੱਦਾਂ ਘਰਾਟ ਚੱਲਦੇ ਹੁੰਦੇ।
ਆ ਇੱਥੋਂ ਪਾਣੀ ਠਾਹ ਨੂੰ ਵੱਜਦਾ ਸੀ, ਉਹ ਰੂਲਾ ਜਾਂਦੇ ਹੁੰਦਾ ਸੀ ਥੱਲੇ ਲੱਕੜ ਦਾ, ਉਹਦੇ ਉੱਤੇ ਪਾਣੀ ਵੱਜਦਾ ਹੁੰਦਾ ਸੀ, ਤੇ ਚੱਕੀ ਗਿੜਦੀ ਹੁੰਦੀ।
ਠੀਕ ਆ ਜੀ।
ਹਾਂਜੀ।
ਇੱਥੇ ਇਹਨਾਂ ਦਾ ਫਾਰਮ ਹਾਊਸ ਵੀ ਸੀ ਇੱਕ ਨਾਲ।
ਉਹ ਗੈਸਟ ਹਾਊਸ ਆ ਉੱਥੇ, ਉਹ ਨਹਿਰੀ ਗੈਸਟ ਹਾਊਸ,
ਅੱਛਾ ਜੀ, ਉਹ ਵੀ ਅੰਗਰੇਜ਼ਾਂ ਦਾ ਆ।
ਉਹ ਵੀ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਜੀ।
ਅੱਛਾ ਜੀ, ਆਹ ਨਹਿਰ ਆਉਂਦੀ ਸੀ ਇੱਧਰੋਂ।
ਹੁਣ ਤਾਂ ਇੱਧਰੋਂ ਪਾਣੀ ਆਉਂਦਾ ਜੀ, ਆਹ ਪਾਣੀ ਇੱਧਰ ਆ ਗਲੀ
ਅੱਛਾ, ਇੱਧਰੋਂ ਪਾਣੀ ਅਸੀਂ ਬਾਹਰ ਦੀ ਦੇਖਦੇ ਹਾਂ ਜੋ ਭਾਜੀ।
ਨਿਕਲ ਜਾਂਦਾ ਹੁੰਦਾ ਇੱਧਰ ਨੂੰ।
ਅੱਛਾ ਜੀ, ਇਹ ਕਾਫੀ ਪਹਿਲਾਂ ਵੱਡੀ ਬਿਲਡਿੰਗ ਹੋਣੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਵੇਖੋ ਉੱਪਰ ਵੀ ਸੀ, ਇੱਥੋਂ ਪੌੜੀਆਂ ਚੜ੍ਹਦੀਆਂ ਹੁੰਦੀਆਂ ਸੀ ਜਾਂ ਸਾਰਾ ਕੁਝ ਲੈ ਲੂ ਗਏ ਲੋਕੀ, ਇੱਟਾਂ ਉੱਟਾਂ ਲੈ ਗਏ ਆ ਪੱਟ ਕੇ।
ਅੱਛਾ ਜੀ। ਅੱਛਾ ਜੀ।
ਇਹਦੇ ਉੱਪਰ ਵੀ ਸੀ, ਉੱਪਰ ਜਿਸ ਤਰ੍ਹਾਂ ਚੁਬਾਰਾ ਜਿਹਾ ਕਿਤਾ ਬਹਿਣ ਖਲੋਣ ਵਾਸਤੇ ਬਣਾਇਆ ਸੀ।
ਠੀਕ ਆ।
ਇੱਥੇ ਕਮਰਾ ਹੁੰਦਾ ਸੀ ਇੱਕ, ਆਹ ਤਾਂ ਹੁਣ ਜੰਗਲ ਹੋ ਗਿਆ।
ਅੱਛਾ ਜੀ।
ਆਹ ਵੇਖੋ ਇੱਟਾਂ ਹੈਗੀਆਂ ਅਜੇ ਵੀ।
ਹਜੇ ਤੱਕ ਵੀ ਇੱਟਾਂ ਹੈਗੀਆਂ ਆ।
ਹਾਂਜੀ, ਆਹ ਵੀ ਇੱਥੇ ਵੀ ਕਮਰਾ ਹੁੰਦਾ ਸੀ ਇੱਕ। ਇਹ ਵੇਖੋ ਜੀ।
ਇਹ ਭਾਜੀ ਹੁਣ ਫੇਰ ਅਮਲੀਆਂ ਦੀ ਭੇਟ ਚੜ ਗਿਆ ਸਾਰਾ ਕੁਝ ਹਨਾ।
ਨਹੀਂ ਭਾਜੀ, ਅੰਬਲੀਆਂ ਦੀ ਭੇਟ ਨਹੀਂ ਚੜਿਆ।
ਹਾਂ,
ਚਲੋ ਕੁਝ ਚੜਿਆ ਵੀ ਹੋਊਗਾ, ਬਾਕੀ ਤੁਹਾਨੂੰ ਪਤਾ ਜੇ ਆਹ ਗਾਡਰ ਜਿਹੜਾ ਜੇ ਇਹ ਕਿੱਥੋਂ ਬੰਦਾ ਅਮਲੀ ਬੰਦਾ ਕਿੱਥੋਂ ਲਾ ਲੂਗਾ ਜੀ
ਨਹੀਂ ਲਾ ਸਕਦਾ ਭਾਜੀ। ਦੋਸਤੋ ਦੇਖ ਲਓ ਕਿੱਦਾਂ ਖੰਡਰ ਬਣੀ ਪਈ ਆ। ਤੇ ਦੁਬਾਰਾ ਮੈਂ ਤਾਂ ਹਜੇ ਤੱਕ ਸੌ ਸਾਲ ਤੋਂ ਉੱਪਰ ਹੋ ਗਿਆ ਹੋਊਗਾ ਭਾਜੀ।
ਇਹਨੂੰ। ਭਾਜੀ ਅੰਗਰੇਜ਼ਾਂ ਦੇ ਟਾਈਮ ਟਾਈਮ ਦੀ ਬਣੀ ਹੈ ਤੇ ਵੇਖੋ ਕਿੰਨਾ ਜਿਹੜਾ ਪੁਲ ਨਹੀਂ ਡਿੱਗ ਡਿੱਗ ਰਿਹਾ, ਉਹ ਵੀ ਉਹਨਾਂ ਦੇ ਟਾਈਮ ਦਾ ਬਣਿਆ।
ਅੱਛਾ ਜੀ।
ਇਹਦੀ ਮਨਿਆਦ ਵੈਸੇ ਪੁੱਗ ਗਈ ਹੈ।
ਅੱਛਾ, ਮਨਿਆਦ ਖਤਮ ਹੋ ਗਈ ਹੈ ਇਹਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਭਾਜੀ ਦੱਸ, ਇਹ ਦੱਸਾਂ ਚੀਜ਼ ਹੁਣ ਤੇ ਜੋ ਵੀ ਕਾ- ਸਰਕਾਰੀ ਕੰਮ ਕਰਦਾ ਟਾਈਮ ਪਾਸ ਕਰਦਾ ਬਸ, ਵੀ ਆਪਣਾ ਟਾਈਮ ਪਾਸ ਕਰੋ, ਘਰ ਨੂੰ ਚੱਲ ਜਾਓ, ਕੰਮ ਕੋਈ ਕਰਨਾ ਨਹੀਂ ਕਿਸੇ ਨੇ।
ਹੂੰ। ਅੱਛਾ, ਪਹਿਲਾਂ ਇਹ ਪੁਲ ਸੀ ਨਾ ਭਾਜੀ? ਇਹ ਵੀ ਉਦੋਂ ਦਾ ਪੁਲ ਬਣਿਆ ਹੋਇਆ ਭਾਜੀ, ਮੁੜ ਕੇ ਕਦੀ ਮੁਰੰਮਤ ਨਹੀਂ ਹੋਈ, ਕਦੀ ਕੁਛ ਨਹੀਂ।
ਹਾਂਜੀ, ਇੱਥੋਂ। ਹਾਂਜੀ ਹਾਂਜੀ। ਕੁਝ ਨਹੀਂ ਮੁਰੰਮਤ ਭਾਜੀ ਇਹਨਾਂ ਚੀਜ਼ਾਂ ਵੱਲ ਕੋਈ ਵੇਂਹਦਾ ਹੀ ਨਹੀਂ।
ਆਹ ਨਹਿਰ ਸੀ ਪਹਿਲਾਂ।
ਇਹ ਆਹੋ ਇੱਥੋਂ ਪਾਣੀ ਉਹ ਅਗਲੀ ਨਹਿਰ 'ਚ ਜਾ ਕੇ ਪੈਂਦਾ ਸੀ, ਉਹ ਉਹ ਉੱਥੋਂ ਪਾਣੀ ਨਵਾਂ ਚੱਕੀਆਂ ਦਾ ਆਉਂਦਾ, ਇਹ ਜਾਣੇ ਕਿ ਅੰਮ੍ਰਿਤਸਰ ਨੂੰ ਜਾਂਦੀ ਹੈ ਨਹਿਰ। ਅੰਬ ਅੰਮ੍ਰਿਤਸਰ ਵੀ ਹੈਗੇ ਜੇ ਘਰਾਟ, ਅੰਮ੍ਰਿਤਸਰ ਵੀ ਹੈਗੇ ਆ ਉਹਦੇ ਉੱਤੇ।
ਅੱਛਾ, ਇਹ ਵਾਲੀ। ਅੱਛਾ ਜੀ। ਤੇ ਨਹਿਰ ਜਿਹੜੀ ਲਾਹੌਰ ਨੂੰ ਜਾਂਦੀ ਸੀ, ਉਹ ਕਿਹੜੀ ਲ- ਨਹਿਰ ਸੀ?
ਉਹ ਪਰਲੀ ਜੇ ਉਹ।
ਅੱਛਾ।
ਹਾਂਜੀ, ਉਹ ਵੀ ਹੁਣ ਪਾਣੀ ਲਾਹੌਰ ਨੂੰ ਕਿੱਥੇ ਜਾਂਦਾ, ਇਹਨਾਂ ਆਪਣੇ ਤੱਕ ਹੀ ਸੀਮਿਤ ਰੱਖਿਆ। ਬੈਕ ਸਾਈਡ ਇੱਥੋਂ ਪਾਣੀ ਵੱਜ ਜਾਂਦਾ ਹੁੰਦਾ ਸੀ।
ਅੱਛਾ ਜੀ,
ਹਾਂਜੀ,
ਕੀ ਬਾਤ ਹੈ। ਅੱਛਾ, ਇੱਥੋਂ ਪਾਣੀ ਜਾਣਾ।
ਵੇਖੋ। ਹਾਂਜੀ ਹਾਂਜੀ ਹਾਂਜੀ। ਆਂਦੇ ਵੀ ਆ ਜਿਹੜਾ ਹੈਗਾ ਨਾ ਅੰਦਰ ਬਹੁਤ ਠੰਡਾ ਹੁੰਦਾ ਸੀ ਇਹ ਗਰਮੀ 'ਚ,
ਅੱਛਾ ਜੀ, ਠੀਕ ਆ।
ਕਿਉਂਕਿ ਜਦੋਂ ਲੋਕੀ ਆਟਾ ਊਟਾ ਪਿਹਾਉਣ ਆਉਂਦੇ ਹੁੰਦੇ ਸੀ, ਹੁੰਦਾ ਤਾਂ ਸਾਰਾ ਕੁਝ ਅੰਗਰੇਜ਼ਾਂ ਦੇ ਅੰਡਰ ਹੀ, ਪਰ ਉਹ ਸਾਡੇ ਲੋਕਾਂ ਨਾਲ ਇਮਾਨਦਾਰ ਸੀ,
ਹਾਂ ਹਾਂ ਹਾਂ,
ਪੈਸਾ ਨਹੀਂ ਖਾਂਦੇ, ਪੈਸਾ ਲਾਉਂਦੇ ਸੀ ਉਹ। ਚਲੋ ਲੁੱਟਿਆ ਵੀ ਬਥੇਰਾ ਉਹਨਾਂ, ਇਹ ਨਹੀਂ ਕਿ ਨਹੀਂ, ਪਰ ਫਿਰ ਵੀ ਉਹ ਜਿਹੜੇ ਉਹ ਗੋਰੇ ਅੰਗਰੇਜ਼ ਸੀ, ਹੁਣ ਇਹ ਕਾਲੇ ਅੰਗਰੇਜ਼ ਆ।
ਸਹੀ ਗੱਲ ਆ।
ਹਾਂਜੀ
ਇਹ ਗੋਰੇ ਅੰਗਰੇਜ਼ ਆ, ਕਾਲੇ ਸੀਗੇ,
ਹਾਂਜੀ, ਇਹ ਕਾਲੇ ਅੰਗਰੇਜ਼ ਆ ਗਏ ਆ।
ਇਹ ਲੁੱਟ ਲੁੱਟ ਖਾਣ ਲੱਗੇ ਵੇ ਹਨਾ।
ਹਾਂਜੀ।
ਕਿਆ ਬਾਤ ਆ, ਬਹੁਤ ਵੱਡੀ।
ਬਾਕੀ ਭਾਜੀ ਦਾ ਕੀ ਜ- ਗੱਲ ਜੇ, ਕੋਈ ਵੀ ਬੰਦਾ ਨਾ ਜਿਹਦੇ ਹੱਥ 'ਚ ਪਾਵਰ ਆ ਜਾਂਦੀ ਹੈ, ਜੇ ਮੇਰੇ ਹੱਥ 'ਚ ਪਾਵਰ ਆਊਗੀ ਨਾ, ਮੈਂ ਵੀ ਆਖਣਾ ਵੀ ਮੈਂ ਆਪਣਾ ਘਰ ਭਰ ਲਾਂ, ਕਿਸੇ ਨੂੰ ਕੁਛ ਨਾ ਦੇਵਾਂ, ਪਤਾ ਨਹੀਂ ਮੈਂ।
ਹੂੰ
ਜੇ ਬੰਦਾ ਇਮਾਨਦਾਰ ਹੋਵੇ ਨਾ, ਜੇ ਉਹ ਪਬਲਿਕ ਨਾਲ ਸਹੀ ਚੱਲੇ, ਪਬਲਿਕ ਬੋਲ ਚਾਲ ਉਹਦਾ ਸਹੀ ਹੋਵੇ, ਪਬਲਿਕ ਦੇ ਨਾਲ ਪੈਸਾ ਲਾਵੇ, ਚਲੋ ਮੈਂ ਇਹ ਨਹੀਂ ਕਹਿੰਦਾ ਖਾਵੇ ਵੀ, ਚਲੋ ਪੈਸਾ ਲਾਵੇ, ਪਰ ਇਹ ਆ ਵੀ ਬਿਲਕੁਲ ਖਾਈ ਜਾਓ ਖਾਈ ਜਾਓ, ਵੀ ਆਪਣੇ ਜਾਇਦਾਦਾਂ ਬਣਾ ਲਓ, ਪਤਾ ਨਹੀਂ ਅਗਲੀ ਵਾਰੀ ਮੈਂ ਬਣ।
ਹੂੰ ਸਹੀ ਗੱਲ ਆ ਭਾਜੀ,
ਫਿਰ ਇਹ ਆ ਜੇ ਤੁਸੀਂ ਇਮਾਨਦਾਰ ਜੇ, ਪਬਲਿਕ ਨੇ ਭਾਵੇਂ ਕੋਈ ਵੀ ਪਾਰਟੀ ਜੇ ਤੁਹਾਨੂੰ ਸੁਣ ਚੁਣਨਾ ਹੀ ਚੁਣਨਾ ਵੀ ਉਹ ਬੰਦਾ ਸਹੀ ਹੈ ਜੀ, ਉਹਨੂੰ ਬਣਾਓ।
ਬਿਲਕੁਲ ਜੀ। ਤੇ ਭਾਜੀ ਪਿੰਡ ਕਿਹੜਾ ਪੈਂਦਾ ਜੀ ਇਹ?
ਜੇ ਹਾਂਜੀ, ਇਹ ਅਲੀਵਾਲ ਚ ਪੈਂਦਾ ਜੀ।
ਇਹ ਪਿੰਡ ਕਿਹੜੇ ਚ ਪੈਂਦਾ ਜੀ ਇਹ? ਅਲੀਵਾਲ।
ਹਾਂਜੀ,
ਬਟਾਲਾ ਕਿੰਨੀ ਦੂਰ ਆ ਜੀ ਇੱਥੋਂ?
ਬਟਾਲਾ ਇੱਥੋਂ ਹੈਗਾ ਜੇ ਅੱਠ ਨੌ ਕਿਲੋਮੀਟਰ।
ਅੱਠ ਨੌ ਕਿਲੋਮੀਟਰ ਆ।
ਹਾਂਜੀ।
ਦੋਸਤੋ, ਇਹ ਚੱਕੀਆਂ ਸੀ, ਘਰਾਟ ਸੀ ਜਿਹੜੇ ਅੰਗਰੇਜ਼ਾਂ ਦੇ ਸਮੇਂ ਦੇ ਘਰਾਟ ਸੀਗੇ, ਜਿਹੜੇ ਹੁਣ ਬੰਦ ਹੋ ਚੁੱਕੇ ਆ ਕਿਉਂਕਿ ਸਾਂਭ ਸੰਭਾਲ ਨਹੀਂ ਹੋਈ। ਪਰ ਇੱਕ ਗੱਲ ਹੋਰ ਦੱਸ ਦਵਾਂ, ਇਹ ਘਰਾਟ ਹਜੇ ਤੱਕ ਵੀ ਪੰਜ ਤੋਂ ਛੇ ਚੱਲਦੇ ਆ ਭਾਜੀ?
ਪੰਜ ਨਹੀਂ ਚੱਲਦੇ, ਨੌ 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 ਚੱਲਦੇ ਹੋਣਗੇ ਸ਼ਾਇਦ।
ਨੌ ਘਰਾਟ ਹਜੇ ਤੱਕ ਚੱਲਦੇ ਆ। ਇਹ ਕਿੰਨੇ ਘਰਾਟ ਸੀਗੇ ਭਾਜੀ?
ਇਹ ਬਾਰਾਂ ਹੀ ਜੇ।
ਇਹ ਬਾਰਾਂ ਬੰਦ ਹੋ ਗਏ ਸੀ ਹਨਾ।
ਹਾਂਜੀ
ਤੇ ਬਾਰਾਂ ਦੇ ਦੇਖੋ ਤੁਸੀਂ ਦੀਵਾਰ ਦੇਖ ਲਓ, ਘੱਟੋ ਘੱਟ ਡੇਢ ਸੌ ਸਾਲ ਤੋਂ ਉੱਪਰ ਹੋ ਚੱਲਾ ਇਹ ਬੰਦ ਹੋਇਆ ਨੂੰ ਹਨਾ ਭਾਜੀ? ਹੋ ਗਿਆ ਭਾਜੀ ਨਾ ਟਾਈਮ?
ਹਾਂਜੀ ਹਾਂਜੀ ਹਾਂਜੀ, ਇੰਨਾ ਕੁ ਟਾਈਮ ਹੋ ਗਿਆ ਜੀ।
ਤੇ ਹਜੇ ਤੱਕ ਵੀ ਦੇਖ ਲਓ ਦੀਵਾਰਾਂ ਖੜੀਆਂ ਆ, ਕਿੰਨੀਆਂ ਮਜ਼ਬੂਤ ਹੋਣਗੀਆਂ ਤੇ ਇਹ ਡਿਜ਼ਾਈਨ ਦੇਖ ਲਓ, ਚੈੱਕ ਕਰ ਲਓ, ਥੱਲੇ ਤਾਂ ਨਹੀਂ ਜਾ ਰਹੇ, ਸਾਨੂੰ ਪਤਾ ਨਹੀਂ ਹੈਗਾ ਕਿ ਕੁਝ ਹੋਵੇ ਨਾ ਤੇ, ਪਰ ਬਹੁਤ ਹੀ ਵਧੀਆ ਚੀਜ਼ ਬਣੀ ਹੋਈ ਆ, ਮਤਲਬ ਦੇਖਣ ਯੋਗ ਆ। ਜੇ ਸਾਡਾ ਕੋਈ ਵੀ ਨੁਮਾਇੰਦਾ ਇਹ ਵੀਡੀਓ ਦੇਖਦਾ, ਸਾਡੀ ਇਹੀ ਬੇਨਤੀ ਆ ਕਿ ਤੁਸੀਂ ਇਹ ਚੀਜ਼ਾਂ ਨੂੰ ਸੰਭਾਲ ਕੇ ਰੱਖ ਲਓ, ਲੋਕਾਂ ਨੂੰ ਪਤਾ ਲੱਗੇ। ਇਹ ਚੀਜ਼ਾਂ ਪਹਿਲਾਂ ਬਹੁਤ ਸੇਫ ਹੁੰਦੀਆਂ ਸੀ, ਬਹੁਤ ਵਧੀਆ ਹੁੰਦੀਆਂ ਸੀ। ਅੱਜ ਕੱਲ੍ਹ ਜਿਹੜੀ ਚੱਕੀਆਂ ਆ ਉਹ ਤਾਂ ਆਟਾ ਹੀ ਖਰਾਬ ਕਰ ਦਿੰਦੀਆਂ, ਕਣਕ ਹੀ ਖਰਾਬ ਕਰ ਦਿੰਦੀਆਂ, ਪਰ ਜੇ ਇਹ ਚੱਕੀਆਂ ਅੱਜ ਚੱਲਦੀਆਂ, ਇਹ ਲੋਕ ਹਜੇ ਤੱਕ ਵੀ ਯੂਜ਼ ਕਰਦੇ ਆ। ਅੱਠ ਤੋਂ ਨੌ ਚੱਕੀਆਂ ਜਿਹੜੀਆਂ ਚੱਲਦੀਆਂ ਹਜੇ ਤੱਕ ਵੀ, ਅਸੀਂ ਪਿੱਛੇ ਵੀ ਦੇਖ ਕੇ ਆਏ ਸੀ, ਚੱਲਦੀਆਂ ਪਈਆਂ ਸੀਗੀਆਂ। ਤੇ ਇਹ ਨਹਿਰ ਵਾ ਜੀ, ਇੱਕ ਨਹਿਰ ਇੱਧਰ ਵਾ, ਦੂਸਰੀ ਨਹਿਰ ਪਰਲੇ ਪਾਸੇ ਆ। ਤੇ ਚੱਲਦੇ ਆ ਦੋਸਤੋ ਅੱਗੇ ਹੁਣ।
ਉਹ ਨਰਸਰੀ ਏ, ਉਧਰ ਵੀ ਵੀਡੀਓ ਬਣਾਉਣੀ ਬਣਾ ਲਿਓ ਜਾ।
ਅੱਛਾ ਜੀ,
ਹੈਗਾ ਜੀ ਖੂਹ, ਜਾਣੀ ਕਿ ਪਾਣੀ ਦਾ ਜਿਹੜਾ ਪਾਣੀ ਹੈਗਾ ਖੂਹ ਦੇ ਵਿੱਚ।
ਅੱਛਾ ਜੀ,
ਆਹ ਵੀ ਪੁਲ ਜਿਹੜਾ ਜੇ, ਮੈਂ ਚੱਲਿਆ ਪਾਣੀ ਲੈਣ, ਤੇ ਕਾਫੀ ਲੱਗੀ।
ਅੱਛਾ ਜੀ। ਦੋਸਤੋ ਤੁਸੀਂ ਸੋਚ ਸਕਦੇ ਆ ਇਹ ਦੀਵਾਰਾਂ ਦੀ ਜਿਹੜੀ ਉਮਰ ਵਾ ਉਹ ਡੇਢ ਡੇਢ ਸੌ ਸਾਲ ਹੋ ਚੱਲੀ ਆ, ਪਰ ਹਜੇ ਤੱਕ ਵੀ ਖੜੇ ਆ। ਸਾਡੇ ਤਾਂ ਹੁਣ ਅਜਿਹੀ ਇੱਟ ਹੀ ਨਹੀਂ ਮਿਲਦੀ, ਪਰ ਅੰਗਰੇਜ਼ਾਂ ਦੀ ਆਪਣੇ ਕੰਮ ਪ੍ਰਤੀ ਵਫਾਦਾਰੀ ਬਹੁਤ ਸੀ, ਹਨਾ ਭਾਜੀ? ਇਹ ਗੱਲ ਤਾਂ ਮੰਨਦੇ ਆ ਆਪਾਂ,
ਵਫਾਦਾਰੀ ਬਹੁਤ ਜੀ, ਇਹ ਗੱਲ ਮੰਨ ਮੰਨਣ ਵਾਲੀ ਵਫਾਦਾਰੀ ਬਹੁਤ ਜੀ। ਦੇਖੋ ਜੀ, ਸਾਡੇ ਨਾਲ ਉਹ ਮੁਲਕ ਤਰੱਕੀਆਂ ਦੇ ਵਿੱਚ ਆ,
ਸਹੀ ਗੱਲ ਆ ਜੀ।
ਸਾਡੇ ਤੇ ਬਸ ਕਹੀ ਜਾਂਦੇ ਆ ਵੀ ਹਾਂ ਅਸੀਂ ਮੁਲਕ ਤੀਜੇ ਨੰਬਰ ਤੇ ਲੈਣ ਤਾ, ਦੂਜੇ ਨੰਬਰ ਤੇ ਲੈਣ ਤਾ।
ਆ ਲਓ ਜੀ, ਇਹ ਖੂਹ ਆ ਜੀ।
ਪਾਣੀ ਹੈਗਾ ਇਹਦੇ 'ਚ।
ਅੱਛਾ, ਹਜੇ ਤੱਕ ਵੀ ਨਿਕਲਦਾ ਪਾਣੀ ਹੈ ਨਾ
ਹਾਂਜੀ, ਦੇਖੋ ਮੋਬਾਈਲ ਨਾ ਚੱਲਦੇ ਵਿੱਚ।
ਇਹ ਭਾਜੀ? ਇਹ ਵੀ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਸੀ?
ਇਹ ਵੀ ਉਹਨਾਂ ਵੱਲੋਂ ਤਿਆਰ ਕੀਤਾ ਗਿਆ। ਇਹ ਚੱਲਦਾ ਵੀ ਰਿਹਾ ਆਂਦੇ ਖੂਹ।
ਅੱਛਾ ਜੀ, ਲੋਕੀ ਪਾਣੀ ਭਰ।
ਹਾਂਜੀ, ਇੱਕ ਇੱਥੇ ਸੀ, ਇੱਕ ਅੱਗੇ ਹੀ ਉਹ ਪੂ- ਉਹ ਪੂਰ ਛੱਡਿਆ, ਉਹ ਵੀ ਅੰਗਰੇਜ਼ਾਂ ਦੇ ਟਾਈਮ ਦਾ ਸੀ।
ਅੱਛਾ ਜੀ, ਠੀਕ ਆ ਜੀ।
ਆਹ ਹੁਣ ਭਾਜੀ ਵੇਖੋ ਕਿੰਨੀ ਵ- ਅਹ ਜਗ੍ਹਾ ਨੂੰ ਸਾਫ਼, ਸਰਕਾਰੀ ਜਗ੍ਹਾ, ਇੱਥੇ ਕੋਈ ਫਲਦਾਰ ਜਾਂ ਹੋਰ ਕੋਈ ਬੂਟਾ ਲਾਇਆ ਜਾਵੇ ਤੇ ਕਿੰਨੀ ਵਧੀਆ ਜਗ੍ਹਾ ਜੇ, ਸਾਫ਼ ਸਫਾਈ ਹੋਵੇ ਇਹਦੀ।
ਇਹ ਸਾਰੀ ਸਰਕਾਰੀ ਆ ਭਾਜੀ? ਸਹੀ
ਕਿੰਨਾ ਬੰਦਾ ਇਹਨਾਂ ਰੱਖਿਆ, ਪਰ ਸਾਫ਼ ਸਫਾਈ ਨਹੀਂ ਕੋਈ ਵੀ ਕਰਦਾ।
ਸਹੀ ਗੱਲ ਆ ਜੀ।
ਕੋਈ ਇੱਥੇ ਚੀਜ਼ ਵਧੀਆ ਬਣਾਈ ਹੋਵੇ, ਵੇਖਣ ਯੋਗ ਬਣਾਈ ਹੋਵੇ, ਦੁਨੀਆ ਵੇਖੇ ਆਣ ਕੇ, ਤਾਂ ਟੂਰਿਸਟ
ਹਾਂਜੀ, ਪਲੇਸ ਬਣ ਸਕਦਾ ਇਹ।
ਬਾਬਾ ਬਣ ਸਕਦਾ ਜੇ ਵਧੀਆ।
ਬਿਲਕੁਲ ਜੀ।
ਇੱਥੇ ਕੋਈ ਆਹ ਪਾਰਕਾਂ ਪੂਰਕਾਂ ਬਣਾਈਆਂ ਹੋਣ, ਜਿਸ ਤਰ੍ਹਾਂ ਨ- ਕੋਈ ਜਿਸ ਤਰ੍ਹਾਂ ਆਹ ਪਾਣੀ ਆ ਰਿਹਾ ਜੇ, ਇੱਧਰ ਨੂੰ ਪਾਣੀ ਛੱਡਿਆ ਹੋਵੇ, ਕੋਈ ਨਹਾਉਣ ਦਾ ਬਣਾਇਆ ਹੋਵੇ।
ਤੇ ਭਾਜੀ ਹੁਣ ਤਾਂ ਲੋਕੀ ਨਾ ਇੱਥੇ ਆ ਕੇ ਨਸ਼ਾ ਪੱਤਾ ਹੀ ਕਰਦੇ ਹੋਣੇ ਆ ਕੇ ਨਾ, ਹੋਰ ਤਾਂ ਕੁਝ ਨਹੀਂ ਹੁੰਦਾ ਇੱਥੇ ਆ ਕੇ। ਜਿੱਦਾਂ ਅੰਦਰ ਬੋਤਲਾਂ ਪਈਆਂ ਆ ਸ਼ਰਾਬ ਦੀਆਂ, ਕੱਖ ਮੱਕ ਪਏ ਹੋ ਆ।
ਹਾਂਜੀ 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 ਹਾਂਜੀ। ਹੁਣ ਜਿਸ ਤਰ੍ਹਾਂ ਆਹ ਪਾਣੀ ਜੇ, ਇਹਨੂੰ ਪਾਣੀ ਨੂੰ ਅੱਗੇ ਜਾ ਕੇ ਕੋਈ ਜਿਸ ਤਰ੍ਹਾਂ ਸਵਿਮਿੰਗ ਪੂਲ ਜਿਹਾ ਹੁੰਦਾ ਜਾਂ ਕੁਝ ਵੀ, ਉਹਨੂੰ ਗਾੜੀ ਸੁੱਟਿਆ ਜਾਵੇ।
ਹਾਂਜੀ, ਬਿਲਕੁਲ ਭਾਜੀ,
ਚਲੋ ਇਹ ਨਹੀਂ ਕਹਿੰਦੇ ਵੀ ਅਸੀਂ ਫ੍ਰੀ ਫ੍ਰੀ ਨਾ ਕਰੋ, ਉਹਨਾਂ ਨੂੰ ਪਰਚੀ ਲਾਈ ਜਾਵੇ ਤੇ ਚਲੋ ਕੋਈ ਆਮਦਨ ਹੋਵੇ।
ਬਿਲਕੁਲ ਜੀ। ਇਸ ਇਲਾਕੇ ਦਾ ਵੀ ਬਹੁਤ ਵਧੀਆ ਇਹ ਫਿਰ ਨਾ ਹੋ ਸਕਦਾ ਹੈ ਜੀ,
ਹਾਂਜੀ ਹਾਂਜੀ ਹਾਂਜੀ, ਯਾਨੀ ਕਿ ਟੂਰਿਸਟ ਬਣ ਸਕਦਾ, ਪਲੇਸ ਬਣ ਸਕਦਾ ਬਹੁਤ ਵਧੀਆ।
ਪਲੇਸ ਬਣ ਸਕਦਾ।
ਪਰ ਇਹ
ਲੋ ਦੋਸਤੋ ਆ ਗਏ ਆ। ਭਾਜੀ ਘਰਾਟ ਇਹੀ ਆ ਜੀ?
ਹਾਂ ਜੀ।
ਅੱਛਾ ਜੀ, ਇਹ ਕਿੰਨੇ ਕੁ ਸਾਲ ਹੋ ਗਏ ਚੱਲਦਿਆਂ ਨੂੰ?
ਉਹ ਕਰਾ
ਇਹ ਤਾਂ ਕੀ ਪਤਾ, ਕੋਈ ਕਹਿੰਦਾ ਦੋ ਸੌ ਸਾਲ ਹੋ ਗਏ, ਕੋਈ ਕਹਿੰਦਾ ਡੇਢ ਸੌ ਸਾਲ ਹੋ ਗਏ।
ਅੱਛਾ ਜੀ।
ਹਾਂ।
ਇਹ ਜਿਹੜਾ ਪਿੰਡ ਵਾ ਜੀ, ਇਹ ਕਿਹਨਾਂ ਵੱਲੋਂ ਵਸਾਇਆ ਗਿਆ ਸੀ?
ਇਹ ਅੰਗਰੇਜ਼ਾਂ ਦੇ ਜ਼ਮਾਨੇ का है।
ਇਹ ਪਿੰਡ ਉਹਨਾਂ ਨੇ ਵਸਾਇਆ ਆ?
हाँ हाँ जी, आ जाओ, ताला पे आए।
ਅੱਛਾ ਇਹ ਅੱਛਾ, ਇਹ ਘਰਾਟ ਵਾ ਹਨਾ ਜੀ?
हाँ,
ਇਹ ਕਿੰਨੇ ਘਰਾਟ ਆ ਜੀ ਇੱਥੇ?
ਇੱਥੇ ਤਾਂ ਹੈਗੇ ਬਹੁਤ, ਹੁਣ ਖਰਾਬ ਹੋ ਗਏ, ਥੋੜੇ ਹੀ ਰਹਿ ਗਏ ਪੰਜ ਛੇ।
ਪੰਜ ਛੇ ਰਹਿ ਗਏ, ਮਤਲਬ ਆਟਾ ਹਜੇ ਤੱਕ ਵੀ ਪੀਹ ਹੁੰਦਾ।
ਹਾਂ,
ਤੇ ਦੋਸਤੋ ਬੰਦ ਹੋ ਚੁੱਕੇ ਆ। ਐਂ ਤਾਂ ਸੀ ਤੇ ਭਾਜੀ ਹੁਣੀ।
ਪਾਣੀ ਬੰਦ ਹੋ ਗਿਆ ਨਾ, ਤਾਂ ਚਲ ਗਿਆ ਹੈ ਉਹ ਘਰ।
ਅੱਛਾ, ਪਾਣੀ ਬੰਦ ਹੋ ਗਿਆ।
दो महीने बाद फिर आ जाएगा।
ਅੱਛਾ ਜੀ, ਹਾਂਜੀ।
चौदह चक्की।
ਚੌਦਾਂ ਚੱਕੀਆਂ ਸੀ ਹਨਾ?
हाँ, ਹੁਣ ਚਾਰ ਰਹਿ ਗਈ, ਬਾਕੀ ਖਰਾਬ ਹੋ ਗਈ।
ਬਾਕੀ ਖਰਾਬ ਹੋ ਗਈਆਂ।